ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਅੱਜ ਦੀ ਆਪਣੀ ਇਹ ਜੋ ਵੀਡੀਓ ਹੈ, ਉਹ ਸਬੰਧਕਾਂ ਤੇ ਹੈ। ਇਹ ਹੈ ਸਬੰਧਕ, ਇਹ ਲਿਖੇ ਨੇ ਔਰ ਇਹਨਾਂ ਨੂੰ ਇੱਕ ਇੱਕ ਕਰਕੇ ਆਪਾਂ ਗੁਰਬਾਣੀ ਦੀਆਂ ਜਿਹੜੀਆਂ ਪੰਕਤੀਆਂ ਲਈਆਂ, ਉਹਨਾਂ ਦੇ ਰੋਸ਼ਨੀ ਦੇ ਵਿੱਚ, ਉਹਨਾਂ ਦੇ ਅਨੁਸਾਰ ਆਪਾਂ ਇਹਨਾਂ ਨੂੰ ਵਿਚਾਰਦੇ ਹਾਂ। ਸੋ ਆਪਾਂ ਸ਼ੁਰੂ ਕਰੀਏ। ਪਹਿਲੀ ਹੈ ਬਿਨ। ਹਉ ਤੁਝ ਬਾਝੋਂ, ਪਹਿਲਾਂ ਬਾਝੋਂ ਆ ਗਿਆ, ਬਾਝੋਂ ਸੀਗੀ, ਅੱਗੇ ਚੱਲਿਆ, ਬਾਝੋਂ ਦੀ ਪਹਿਲਾਂ ਆ ਗਿਆ। ਹਉ ਤੁਝ ਬਾਝੋਂ ਖਰੀ ਉੜੀਣੀਆਂ, ਜਿਉ ਜਲ ਬਿਨ ਮੀਨ ਮਰਾਹਾ। ਬਾਝੋਂ ਬਗੈਰ, ਖਰੀ ਉੜੀਣੀਆਂ ਉਦਾਸ, ਜਿਉ ਜਲ ਬਿਨ ਮੀਨ ਮਰਾਹਾ, ਜਿਵੇਂ ਜਲ ਦੇ ਬਿਨ ਮੱਛ ਜਿਹੜਾ ਹੈ ਉਹ ਮਰਾਹਾ ਮਰਦਾ ਹੈ, ਮੱਛ। ਹੁਣ ਸਾਧ ਸੰਗਤ, ਮੀਨ ਹੁੰਦਾ, ਆਹ ਔਂਕੜ ਚੱਕਿਆ ਜਾਏ ਤਾਂ ਮੀਨ ਬਣ ਜਾਂਦਾ ਮੱਛੀ, ਔਰ ਜੇ ਔਂਕੜ ਲੱਗਿਆ ਤਾਂ ਇਹ ਪੁਲਿੰਗ ਹੈ, ਕਿਉਂਕਿ ਇਸਤਰੀ ਲਿੰਗ ਨੂੰ ਇਹ ਔਂਕੜ ਲੱਗਦਾ ਨਹੀਂ, ਇਸ ਕਰਕੇ ਇਹ ਮੱਛ ਹੈ, ਨਾ ਕਿ ਮੱਛੀ, ਮੱਛ ਹੈ। ਔਰ ਬਾਝੋਂ ਬਗੈਰ ਹੋ ਗਿਆ। ਹਉ ਤੁਝ ਬਾਝੋਂ, ਤੇਰੇ ਤੋਂ ਬਗੈਰ, ਖਰੀ ਉੜੀਣੀਆਂ ਉਦਾਸ ਖੜੀਆਂ, ਜਿਉ ਜਲ ਬਿਨ ਮੀਨ ਮਰਾਹਾ। ਅੱਗੇ ਹੈ ਜਪ ਏਕ ਅਲਖ ਅਪਾਰ, ਜਪ ਏਕ ਅਲਖ ਅਪਾਰ, ਪੂਰਨ ਤਿਸ ਬਿਨਾ ਨਹੀਂ ਕੋਈ। ਉਸ ਅਪਾਰ ਨੂੰ, ਬੇਅੰਤ ਨੂੰ, ਜਿਹਨੂੰ ਲਿਖਿਆ ਨਹੀਂ ਜਾ ਸਕਦਾ, ਬਿਆਨ ਨਹੀਂ ਕੀਤਾ ਜਾ ਸਕਦਾ, ਉਸ ਪੂਰਨ ਪਰਿਪੂਰਨ ਨੂੰ ਜਪ, ਜਪ। ਤਿਸ ਬਿਨਾ ਨਹੀਂ ਕੋਈ, ਜਿਹਦੇ ਬਿਨਾ ਹੋਰ ਕੋਈ ਨਹੀਂ। ਤਿਸ, ਹੁਣ ਸਾਧ ਸੰਗਤ ਤਿਸ ਆ ਗਿਆ, ਇੱਥੇ ਔਂਕੜ ਚਾਹੀਦਾ, ਇੱਥੇ ਤਿਸ, ਪਰ ਕਿਉਂਕਿ ਇਹ ਆ ਗਿਆ ਸੰਬੰਧਕ, ਸੰਬੰਧਕ ਕਿਹੜਾ? ਬਿਨਾ, ਆ ਪਿਆ ਬਿਨਾ ਤੇ ਇੱਥੋਂ ਆ ਹੈ ਨਹੀਂਗਾ, ਇਹ ਨਹੀਂ ਲੱਗਿਆ, ਇਸ ਕਰਕੇ ਨਹੀਂ ਲੱਗਿਆ, ਜਾਂ ਇੱਕ ਇੱਥੇ ਚੱਕਿਆ ਗਿਆ। ਤਿਸ ਬਿਨਾ ਨਹੀਂ ਕੋਈ। ਅੱਗੇ ਪਿਰਹਿ ਬਿਹੂਣ ਕਤਹਿ ਸੁਖ ਪਾਏ। ਪਿਰਹਿ, ਪਿਰਹਿ ਤੋਂ, ਪਿਰਹਿ ਪਤੀ ਤੋਂ, ਬਿਹੂਣ, ਬਿਹੂਣ, ਆ ਪਿਆ ਬਿਹੂਣ, ਭਾਵ ਕਿ ਬਗੈਰ, ਕਤਹਿ ਸੁਖ ਪਾਵੇ, ਕਿੱਥੇ ਸੁਖ ਪਾਵੇ। ਕਿਉ ਰਲੀਆਂ ਮਾਨੇ ਬਾਝ ਭਤਾਰਾ। ਕਿਵੇਂ ਰਲੀਆਂ ਮਾਨੇ, ਕਿਵੇਂ ਉਹ ਰਲੀਆਂ ਮਾਨੇ, ਮਾਨਦੀ ਹੈ ਉਹ ਜੀਵ ਇਸਤਰੀ, ਬਾਝ ਭਤਾਰਾ, ਪਤੀ ਤੋਂ ਬਗੈਰ, ਪਤੀ ਪਰਮੇਸ਼ਰ ਤੋਂ ਬਗੈਰ, ਬਾਝ, ਬਾਝ ਤੋਂ ਬਾਅਦ, ਬਾਝ ਬਗੈਰ, ਬਾਝ ਇਹ ਸਬੰਧਕ ਹੈ। ਔਰ ਜੇ ਰਲੀਆਂ ਮਾਨੇ ਬਾਝ ਜੇ ਨਾ ਹੋਵੇ, ਮਾਨੇ ਪਧਾਰਾ ਬਣ ਗਿਆ, ਤਾਂ ਬਾਝ ਲੱਗਿਆ ਤਾਂ ਇਹਦੇ ਨਾਲ ਸਪਸ਼ਟ ਹੋ ਗਿਆ ਕਿ ਬਾਝ ਹੈ। ਇਹ ਜਿੰਨੇ ਵੀ ਹੁੰਦੇ ਨੇ ਸਬੰਧਕ ਹੁੰਦੇ ਆ, ਉਹਨਾਂ ਦੇ ਨਾਲ ਜਿਹੜੀ ਆ ਇਹ ਕੰਪਲੀਸ਼ਨ ਹੁੰਦੀ ਆ, ਪੂਰੀ ਹੁੰਦੀ ਆ, ਨਹੀਂ ਤਾਂ ਮੀਨਿੰਗ ਨਹੀਂ ਉਹ ਆਉਂਦੇ ਪੂਰੇ। ਮਨਮੁਖ ਭਗਤ ਕਰਹਿ, ਮਨਮੁਖ ਭਗਤ ਕਰਹਿ। ਹੁਣ ਕਰਹਿ ਇਹ ਨਿਸ਼ਾਨੀ ਹੈ ਬਹੁਵਚਨ, ਬਹੁਵਚਨ ਦੀ, ਪ੍ਰੈਜ਼ੈਂਟ ਟੈਂਸ ਦੀ। ਕਰਹਿ ਮਨਮੁਖ, ਮਨਮੁਖ ਭਗਤ ਭਗਤੀ ਕਰਹਿ ਕਰਦੇ ਹਨ। ਬਿਨ ਸਤਿਗੁਰ, ਸਤਿਗੁਰ ਤੋਂ ਬਗੈਰ ਹੀ, ਬਿਨ ਬਗੈਰ, ਬਿਨ ਸਤਿਗੁਰ। ਹਾਂ, ਹੁਣ ਬਿਨ ਸਤਿਗੁਰ ਜਾਂ ਆ ਜਾਵੇ ਸਤਿਗੁਰ ਬਿਨ, ਆਹ ਜਿਹੜਾ ਬਿਨ ਲੱਗਿਆ, ਇਸੇ ਕਰਕੇ ਆਹ ਨਹੀਂ ਲੱਗਿਆ, ਇਹਦੇ ਕਰਕੇ ਬਿਨ, ਬਿਨ ਸਤਿਗੁਰ। ਵਿਣ ਸਤਿਗੁਰ, ਆਹ ਵੀ ਉਸੇ ਵਿੱਚ ਹੈ, ਆਹ ਨਹੀਂ ਲੱਗਿਆ, ਵਿਣ ਆ ਗਿਆ। ਇਹ ਵਿਣ ਹੈ, ਆਹ ਬਿਨ ਹੈ। ਇਹ ਦੋਨਾਂ ਦੇ ਥੱਲੇ ਔਂਕੜ ਆਉਂਦਾ, ਨੰਨਾ ਹੈ, ਇਹ ਨਾਣਾ ਹੈ। ਵਿਣ ਸਤਿਗੁਰ ਭਗਤ ਨਾ ਹੋਈ ਰਾਮ। ਸਤਿਗੁਰ ਤੋਂ ਬਗੈਰ ਭਗਤ ਨਾ ਹੋਈ ਰਾਮ, ਭਗਤੀ ਨਹੀਂ ਹੁੰਦੀ, ਨਾ ਹੋਈ ਰਾਮ। ਸੋ ਬਿਨ ਆ ਗਿਆ ਤੇ ਵਿਣ ਆ ਗਿਆ, ਬਗੈਰ, ਬਿਨ ਬਗੈਰ, ਬਗੈਰ ਸਤਿਗੁਰ, ਫਿਰ ਉੱਥੇ ਵਿਣ ਸਤਿਗੁਰ, ਦੋਨੇ ਆ ਗਏ ਕਲੀਅਰ। ਭਗਤ ਵਿਹੂਣਾ ਸਭ ਜਗ ਭਰਮਿਆ। ਭਗਤ, ਭਗਤ ਕੀ ਹੈ? ਭਗਤੀ। ਇਹ ਆਪਾਂ ਪਹਿਲਾਂ ਵੀ ਬੜੀ ਵਾਰੀ ਕੀਤਾ। ਭਗਤ ਇਹ ਹੈਗਾ, ਸਿਹਾਰੀ ਲੱਗੀ ਹੈ ਤਾਂ ਭਗਤੀ। ਆਹ ਸਿਹਾਰੀ ਚੱਕ ਦਿਓ ਤੇ ਭਗਤ ਬਣ ਜਾਣਗੇ। ਫਿਰ ਉਹਦੇ ਥੱਲੇ ਇੱਕ ਔਂਕੜ ਲਾ ਦਿਓ ਤਾਂ ਇੱਕ ਭਗਤ ਬਣ ਜਾਂਦਾ। ਤਿੰਨ ਤਰ੍ਹਾਂ ਦੇ ਹੁੰਦੇ ਆ। ਸੋ ਆਪਾਂ ਕਰਦੇ ਹਾਂ ਭਗਤ ਵਿਹੂਣਾ, ਭਗਤੀ ਤੋਂ ਵਿਹੂਣਾ, ਸਭ ਜਗ ਭਰਮਿਆ, ਸਾਰਾ ਜਗ ਭਰਮਿਆ, ਭਟਕਿਆ, ਭਰਮਿਆ। ਅੰਤ ਗਿਆ ਪਛਤਾਨਿਆ, ਅੰਤ ਗਿਆ ਪਛਤਾਨਿਆ, ਪਛਤਿਆ, ਪਛਤਾਉਂਦਾ ਗਿਆ। ਮੋਹਿ ਨਿਰਗੁਣ, ਮੇਰੇ ਵਿੱਚ ਕੋਈ ਗੁਣ ਨਹੀਂ। ਮੋਹਿ ਨਿਰਗੁਣ, ਮੋਹਿ ਨਿਰਗੁਣ ਸਭ ਗੁਣ ਵਿਹੂਣਾ, ਸਭ ਗੁਣ ਵਿਹੂਣਾ, ਮੈਂ ਸਾਰੇ ਗੁਣਾਂ ਤੋਂ ਵਿਹੂਣਾ ਹਾਂ, ਸੱਖਣਾ ਵਿਹੂਣਾ ਹਾਂ। ਇਕਸ ਸਤਿਗੁਰ ਬਾਹਰਾ ਧ੍ਰਿਗ ਜੀਵਨ ਸੰਸਾਰ। ਇਕਸ ਸਤਿਗੁਰ ਹੈ, ਸਤਿਗੁਰ ਬਾਹਰਾ, ਬਾਹਰਾ ਜਿਹੜਾ ਹੈ ਇਹ ਸੰਬੰਧਕ ਹੈ, ਬਾਹਰਾ ਸਤਿਗੁਰ ਦੇ, ਇਕਸ ਸਤਿਗੁਰ ਬਾਹਰਾ, ਆਹ ਤਾਂ ਹੀ ਔਂਕੜ ਨਹੀਂ ਲੱਗਿਆ, ਆਹ ਆਪਣੇ ਕੋਲੇ ਸੰਬੰਧਕ ਆ ਗਿਆ। ਬਾਹਰਾ ਧ੍ਰਿਗ ਜੀਵਨ ਸੰਸਾਰ, ਧ੍ਰਿਗ ਜੀਵਨ ਸੰਸਾਰ। ਅੱਗੇ ਰਾਮ ਸੇਵਕ ਭੈ ਰਹਿਤ ਕੀਨ। ਰਾਮ ਸੇਵਕ, ਉਹਦੇ ਸੇਵਕ, ਭੈ ਰਹਿਤ ਕੀਨ, ਉਸਨੇ ਭੈ ਤੋਂ ਰਹਿਤ ਕੀਤੇ, ਕੀਨ ਕੀਤੇ, ਭੈ, ਭੈ ਡਰਾਂ ਤੋਂ, ਡਰਾਂ ਤੋਂ ਰਹਿਤ ਕੀਤੇ, ਡਰ ਤੋਂ ਨਹੀਂ, ਡਰਾਂ ਤੋਂ, ਕਿਉਂਕਿ ਭੈ ਆ। ਤੇ ਜਿਹੜਾ ਹੈ ਨਾ ਇੱਕ ਹੋਵੇ ਤਾਂ ਉਹ ਜਿਹੜਾ ਇਹ ਭਾਉ ਹੁੰਦਾ, ਇਹ ਜਿਹੜਾ ਹੈਗਾ, ਇਹਦੇ ਤੋਂ ਭੈ ਬਣ ਗਿਆ, ਇਹ ਬਹੁਵਚਨ 'ਚ ਆ ਜਾਂਦਾ। ਉਹ ਭਉ ਹੁੰਦਾ, ਇਹ ਭੈ ਬਣ ਜਾਂਦਾ। ਭਉ ਡਰ ਹੁੰਦਾ, ਉਹ ਇੱਕ ਡਰ ਹੁੰਦਾ, ਇਹ ਬਹੁਵਚਨ 'ਚ ਆ ਗਿਆ, ਭੈ ਹੋ ਗਿਆ। ਰਾਮ ਸੇਵਕ ਭੈ ਰਹਿਤ ਕੀਨ। ਸੋ ਸਾਧ ਸੰਗਤ, ਇਹਨਾਂ ਸਬੰਧਕਾਂ ਦੀ ਆਪਾਂ ਵਿਚਾਰ ਕੀਤੀ ਹੈ ਔਰ ਅੱਗੇ ਅਗਲੇ ਹੋਰ ਵੀਡੀਓ ਫਿਰ ਅੱਗੇ ਲੈ ਕੇ ਆਵਾਂਗੇ, ਫਿਰ ਮਿਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।